हिमाचल प्रदेश ਵਿੱਚ ਪਿਆਰਿਆ ਮੀਂਹ ਪੰਜਾਬ ਵਿੱਚ ਤਬਾਹੀ ਮਚਾ ਸਕਦਾ ਹੈ। ਕਗਰ ਨਦੀ ਦੇ ਪਾਣੀ ਦਾ ਪੱਧਰ ਵਧਣ ਲੱਗਾ ਹੈ। ਪਿਛਲੇ 24 ਘੰਟਿਆਂ ਵਿੱਚ ਕਗਰ ਨਦੀ ਵਿੱਚ 6.5 ਫੁੱਟ ਪਾਣੀ ਦਾ ਪੱਧਰ ਵਧ ਗਿਆ ਹੈ। ਸੰਗਰੂਰ ਦੇ ਖਨੌਰੀ ਵਿੱਚ ਕੱਲ 726 ਫੁੱਟ ਅਤੇ ਹੁਣ ਸਵੇਰੇ 7 ਵਜੇ 732.5 ਫੁੱਟ ਪਾਣੀ ਹੋ ਗਿਆ ਹੈ। ਡਿਪਟੀ ਕਮਿਸ਼ਨਰ ਸੰਗਰੂਰ ਅਤੇ ਐਸਐਸਸੀ ਸੰਗਰੂਰ ਨੇ ਇਸ ਮੌਕੇ ਤੇ ਕਗਰ ਦਾ ਜਾਇਜ਼ਾ ਲਿਆ ਹੈ ਅਤੇ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ। ਹੋਏ ਤੇ ਅਸੀਂ ਜਿਹੜਾ ਹੈਗਾ ਸਮ ਇਨਫੋਰਮੇ ਕਰਨਾ ਚਾਹੁੰਦੇ ਹਾਂ ਕਿ ਲਗਭਗ 4.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਘੱ ਘਰਬਨ ਹੈ ਇਹਨੂੰ ਚੌੜਾ ਕੀਤਾ ਗਿਆ ਹੈ 16 ਫੁੱਟ ਤੱਕ ਜਿਹੜਾ ਹੈਗਾ ਇਹਨੂੰ ਚੌੜਾ ਕੀਤਾ ਗਿਆ ਹੈ ਅੱਜ ਅਸੀਂ ਮੈਂ ਤੇ ਐਸਐਸਪੀ ਸਾਹਿਬ ਪੂਰਾ ਉਹਨੂੰ ਵਿਜ਼ਿਟ ਕਰੇ ਗੱਡੀ ਤੇ ਹੀ ਅਸੀਂ ਵਿਜ਼ਿਟ ਕੀਤਾ ਹੈਗਾ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਗੱਡੀ ਨਹੀਂ ਲੰਗਦੀਆਂ ਸੀਗੀਆਂ ਹੁਣ ਅੱਜ ਅਸੀਂ ਦੇਖ ਸਕਦੇ ਹਾਂ ਕਿ ਟਰੈਕਟਰ ਟਰਾਲੀ ਜੀਸੀਬੀ ਤੇ ਗੱਡੀਆਂ ਆਰਾਮ ਨਾਲ ਇੱਥੇ ਲੰਗਦੀਆਂ ਹੈਗੀਆਂ ਲੋਕਾਂ ਨੂੰ ਵੀ ਪੁੱਛਿਆ ਗਿਆ ਕਿ ਕੁਆਲਿਟੀ ਆਫ ਵਰਕ ਕਿਸ ਤਰ੍ਹਾਂ ਦੀ ਹੋਈ ਹੈ ਕਿਸ ਤਰ੍ਹਾਂ ਦਾ ਕੰਮ ਹੋਇਆ ਸਾਰਿਆਂ ਨੇ ਜਿਹੜੀ ਹੈਗੀ ਸਹਿਮਤੀ ਪ੍ਰਗਟ ਕੀਤੀ ਹੈ ਇਸ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦਿਸ਼ਾਦੇ ਦਿੱਤੇ ਗਏ ਕਿ ਕੁਆਲਿਟੀ ਦਾ ਕੰਮ ਹੋਣਾ ਚਾਹੀਦਾ ਹੈ ਲੋਕਾਂ ਤੋਂ ਹੀ ਪੁੱਛ ਕੇ ਕੰਮ ਹੋਣਾ ਚਾਹੀਦਾ ਹੈ ਤੇ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਕੋਤਾ ਹੀ ਨਹੀਂ ਵਰਤੀ ਜਾਣੀ ਚਾਹੀਦੀ ਉਸ ਦੇ ਤਹਿਤ ਅਸੀਂ ਲਗਾਤਾਰ ਵਿਜ਼ਿਟ ਕਰਦੇ ਜਾ ਰਹੇ ਹਾਂ ਇਹ ਮੇਰੀ ਜਿਹੜੀ ਹੈਗੀ ਇੱਥੇ ਪੰਜੀ ਵਿਜ਼ਿਟ ਹੈ ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ ਇਰੀਗੇਸ਼ਨ ਡਿਪਾਰਟਮੈਂਟ ਹੈਗੇ ਸਾਰੀ ਟੀਮ ਇੱਥੇ ਆਈਆਂ ਹੈਗੀਆਂ ਐਕਸੀਐਨ ਮੰਡੀ ਬੋਰਡ ਐਕਸੀਐਨ ਪੰਚਾਇਤੀ ਰਾਜ ਤੇ ਐਕਸੀਐਨ ਪੀਡਬੀਡੀ ਨਾਲ ਵੀ ਜਿਹੜੇ ਉਹਨਾਂ ਨੂੰ ਵੀ ਅਜ ਨਾਲ ਲੈ ਕੇ ਆਏ ਆ ਅਸੀਂ ਜਿਸ ਕਰੇ ਕੋਈ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਵੀ ਕੋਈ ਸੁਝਾਅ ਕੋਈ ਦੇ ਸਕਦਾ ਹੈ ਤੇ ਉਹ ਵੀ ਅਸੀਂ ਅੱਜ ਲੈਂਦਾ ਹੈਗਾ ਤੇ ਮੈਨੂੰ ਖੁਸ਼ੀ ਹੈ ਕਹਿੰਦੇ ਹੋਏ ਕਿ ਲਗਭਗ ਜਿਹੜਾ ਹੈਗਾ ਕਲੀਨਿੰਗ ਦਾ ਕੰਮ ਜਿਹੜਾ ਹੈਗਾ ਡਰੇਨਾ ਦੀ ਸਫਾਈ ਦਾ ਕੰਮ ਘਰ ਦੀ ਸਫਾਈ ਦਾ ਕੰਮ ਅਸੀਂ ਨਰੇਗਾ ਤੇ ਮਹਿਕਮੇ ਦੇ ਜਿਹੜੇ ਹੈਗੇ ਪੰਡ ਕਨਵਰਸ ਕਰਾ ਕੇ ਲਗਭਗ 3 ਕਰੋੜ ਦਾ 3.5 ਕਰੋੜ ਦਾ ਉਹ ਕੰਮ ਵੀ ਅਸੀਂ ਕਰਾ ਚੁੱਕੇ ਹੈਗੇ ਤੇ ਜਿਹੜੀ ਕਲੀਨਿੰਗ ਹੈ ਉਹ ਰੈਗੂਲਰਲੀ ਚੱਲ ਰਹੀ ਹੈ ਸਾਰੇ ਕੰਮ ਸਾਡੇ ਪੱਖੋਂ ਮੁਕੰਮਲ ਨੇ ਤੇ ਅਸੀਂ ਤਿਆਰ ਆ ਜੇਕਰ ਕੋਈ ਵਿਫਦਾ ਹੁੰਦੀ ਹੈ ਸਾਨੂੰ ਲੱਗਦਾ ਨਹੀਂ ਹੈ ਜੇਕਰ ਪੋਸੀਬਲ ਲਿਮਿਟੇਸ਼ਨ ਦੇ ਵਿੱਚ ਹੋਏਗਾ ਤਾਂ ਫਿਰ ਕੁਝ ਡੈਮੇਜ ਹੋ ਸਕਦਾ ਸਰ ਕੱਗਰ ਨੂੰ ਲੈ ਕੇ ਇਸ ਵਾਰਾ ਕੀ ਕੀ ਸੁਰੱਖਤਾ ਪ੍ਰਬੰਧ ਨੇ ਤੇ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਨੇ ਜੀ ਜਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਐਸਟੈਬਲਿਸ਼ ਕਰ ਚੁੱਕੇ ਆ ਆਲਰੇਡੀ ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਫਲਡ ਕੰਟਰੋਲ ਦੀ ਮੀਟਿੰਗ ਵੀ ਮੀਟਿੰਗਾਂ ਵੀ ਲਗਾਤਾਰ ਹੋ ਰਹੀ ਹੈ ਤੇ ਉੱਥੇ ਅਸੀਂ ਜਿਹੜਾ ਹੈਗਾ ਇਸ ਵੇਲੇ 2,50,000 ਬੈਗਸ ਜਿਹੜੇ ਨੇ ਅਸੀਂ ਆਲਰੇਡੀ ਜਿਹੜੇ ਹੈਗੇ ਮੁਹਈਆ ਕਰਾ ਚੁੱਕੇ ਜਿਹਦੇ ਵਿੱਚ ਲਗਭਗ 1 ਲੱਖ ਬੈਗ ਬਣ ਕੇ ਤਿਆਰ ਵੀ ਹੋ ਚੁੱਕੇ ਤੇ ਵਕ-ਵਕ ਥਾਵਾਂ ਤੇ ਅਸੀਂ ਆਲਰੇਡੀ ਪਹੁੰਚਾ ਦਿੱਤੇ ਕਿ ਜੇ ਖੁਦਾ ਨਾ ਖਾਸ ਤਾਂ ਕੋਈ ਬ੍ਰੀਚ ਹੁੰਦਾ ਵੀ ਹੈ ਤਾਂ ਉਹਨੂੰ ਨਾਲ ਦੇ ਨਾਲ ਪਲੱਗ ਕੀਤਾ ਜਾ ਸਕੇ ਨਾਲ ਹੀ ਜਿਹੜਾ ਹੈਗਾ ਜੀਸੀਬੀਜ਼ ਨਾਲ ਟਾਈ ਅਪ ਹੋ ਚੁੱਕਿਆ ਹੈ ਜਿਹੜੇ ਜੇਕਰ ਕੁਝ ਕਿਤੇ ਕੋਈ ਕਟਪਾਣੇ ਹੁੰਦੇ ਪਾਣੀ ਦਾ ਬਹਾਰ ਨੈਚੁਰਲ ਫਲੋ ਸਾਨੂੰ ਬਰਕਰਾਰ ਕਰਨਾ ਹੁੰਦਾ ਤੇ ਮਿੱਟੀਆਂ ਮਿੱਟੀ ਜਿਹੜੀ ਹੈਗੀ ਉਹ ਪਟਨੀ ਹੁੰਦੀ ਹੈ ਉਹਦੇ ਵਾਸਤੇ ਜੀਸੀਪੀ ਥਾਣੇ ਵਾਲੇ ਚੋਂ ਉਹੀ ਆ ਕਰਾਈ ਗਈ ਹੈ ਤੇ ਅਸੀਂ ਜਿਹੜਾ ਹੈਗਾ ਪਿੰਡ ਲੈਵਲ ਤੇ ਟਰਾਲੀਆਂ ਜੀਸੀਪੀਆਂ ਗੋਤਾਖੋਰ ਇਹ ਸਾਰੇ ਅਸੀਂ ਜਿਹੜਾ ਇਹ ਟਾਈ ਅਪ ਕਰ ਚੁੱਕੇ ਨਾਲ ਹੀ ਸਾਡੀ ਜਿਹੜੀ ਮੀਟਿੰਗ ਹੈਗੀ ਆਰਪੀ ਪਰਸਨਲ ਨਾਲ ਵੀ ਹੋ ਚੁੱਕੀ ਹੈ ਚੇਕਰ ਕੋਈ ਇਮਰਜੈਂਸੀ ਹੁੰਦੀ ਹੈ ਡਿਜ਼ਾਸਟਰ ਮੈਨੇਜਮੈਂਟ ਦਾ ਕੰਮ ਹੁੰਦਾ ਹੈ ਜਾਂ ਇਮਰਜੈਂਸੀ ਰਿਸਪਾਂਸ ਦਾ ਕੰਮ ਜਿਹੜਾ ਹੁੰਦਾ ਉਹ ਅਸੀਂ ਸਾਰੇ ਦੇ ਸਾਰੇ ਆਪਣੇ ਟਾਈ ਅਪ ਜਿਹੜਾ ਹੈਗਾ ਹੋ ਚੁੱਕਿਆ ਸਾਰਾ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜਾ ਕੰਮ ਚੱਲ ਰਿਹਾ ਹੈ ਕਿ ਹਰਿਆਣਾ ਪ੍ਰਸ਼ਾਸਨ ਦੇ ਨਾਲ ਵੀ ਟੱਚ ਦੇ ਵਿੱਚ ਹੈ ਜੀ ਬਿਲਕੁਲ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਵੀ ਅਸੀਂ ਟੱਚ ਹੈਗੇ ਜਿਹੜੇ ਸਾਡੇ ਪਿੱਛੇ ਗੇਜਸ ਲੱਗੇ ਹੈ ਕਿ ਹਰਿਆਣਾ ਦੇ ਵਿੱਚ ਉਹਨਾਂ ਨਾਲ ਵੀ ਅਸੀਂ ਲਗਾਤਾਰ ਟੱਚ ਦੇ ਵਿੱਚ ਹੈ ਜਿਸ ਕਰਕੇ ਸਾਨੂੰ ਜਿਹੜਾ ਹੈਗਾ ਐਟ ਲੀਸਟ 24 ਘੰਟੇ ਤੋਂ 72 ਘੰਟੇ ਦੀ ਐਡਵਾਂਸ ਵਾਰਨਿੰਗ ਮਿਲ ਸਕਣ ਅਸੀਂ ਸਾਰੇ ਪੱਖੋਂ ਜਿਹੜਾ ਹੈਗਾ ਆਪਣੇ ਕਮਿਊਨੀਕੇਸ਼ਨ ਸਿਸਟਮ ਐਸਟੈਬਲਿਸ਼